KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਕਈ ਸਾਲਾਂ ਤੋਂ ਜਾਂ ਫਿਰ ਜਦੋਂ ਦੀ ਨਗਰ ਕੌਂਸਲ ਬਣੀ ਹੈ ਤਾਂ ਉਸ ਦੀ ਮੀਟਿੰਗ ਦੀ ਪ੍ਰਧਾਨਗੀ ਨਗਰ ਕੌਂਸਲ ਪ੍ਰਧਾਨ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆਉਂਦੇ ਸੀ। ਪਰ ਜੇਕਰ ਪਿਛਲੇ ਜਿਸ ਤਰ੍ਹਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਉਸ ਸਮੇਂ ਦੌਰਾਨ ਜਿਹੜਾ ਹੈਗਾ ਨਰਿੰਦਰ ਸ਼ਾਸਤਰੀ ਨਗਰ ਕੌਂਸਲ ਦੇ ਪ੍ਰਧਾਨ ਨੇ ਤੇ ਉਹਨਾਂ ਦੇ ਵੱਲੋਂ ਹੀ ਮੀਟਿੰਗਾਂ ਜਿਹੜੀਆਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਂਦੀ ਹੈ। ਪਰ ਅੱਜ ਮੀਟਿੰਗ ਜਿਹੜੀ ਹੈਗੀ ਆ ਉਹਨਾਂ ਦੀ ਪ੍ਰਧਾਨਗੀ ਤੋਂ ਬਿਨਾਂ ਹੋਈ ਹੈ, ਜਿਸ ਦੇ ਵਿਰੋਧ ਵਜੋਂ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ। ਜੋ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਕਿ ਉੱਥੇ ਜਿਹੜਾ ਹੈਗਾ ਪੁਲਿਸ ਬੁਲਾਈ ਗਈ ਸੀ ਤੇ ਪੁਲਿਸ ਨੇ ਜਦੋਂ ਨਗਰ ਕੌਂਸਲ ਪ੍ਰਧਾਨ ਨੂੰ ਉਹਨਾਂ ਦਾ ਨਾਮ ਤੇ ਹੋਰ ਜਿਹੜੇ ਕੌਂਸਲਰ ਉੱਥੇ ਪਹੁੰਚੇ ਸਨ ਉਹਨਾਂ ਦਾ ਨਾਮ ਪੁੱਛਿਆ ਤਾਂ ਉਸਦੇ ਵਿਰੋਧ ਵਜੋਂ ਅੱਜ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਜੋ ਮੀਟਿੰਗ ਦਾ ਬਾਈਕਾਟ ਕੀਤਾ ਗਿਆ ਹੈ ਤੇ ਜੋ ਕਾਂਗਰਸ ਦੇ ਐਮਸੀ ਨੇ ਉਹਨਾਂ ਦੇ ਵੱਲੋਂ ਬਾਈਕਾਟ ਕੀਤਾ ਗਿਆ। ਪਰ ਇਸ ਮੀਟਿੰਗ ਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਦਰਜਨ ਦੇ ਕਰੀਬ ਜਿਹੜੇ ਕੌਂਸਲਰ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ, ਮੀਟਿੰਗ ਦੇ ਵਿੱਚ ਇੱਕ ਚੇਅਰਮੈਨ ਚੁਣਿਆ ਗਿਆ ਸੀ ਜਿਸ ਦੇ ਵੱਲੋਂ ਜਿਹੜੀ ਹੈਗੀ ਹੈ ਮੀਟਿੰਗ ਕੀਤੀ ਗਈ ਹੈ ਤੇ ਉਹਦੀ ਪ੍ਰਧਾਨਗੀ ਦੇ ਹੇਠ ਜੋ ਅੱਜ ਦੀ ਮੀਟਿੰਗ ਜਿਹੜੀ ਹੈਗੀ ਉਸ ਦੇ ਵਿੱਚ ਸਾਰੇ ਮਤੇ ਪਾਸ ਕਰ ਲਏ ਗਏ ਨੇ। ਜੋ ਮਤੇ ਜਿਹੜੇ ਰੱਖੇ ਗਏ ਸੀਗੇ, ਇੱਕ ਦੋ ਮਤੇ ਨੂੰ ਛੱਡ ਕੇ ਬਾਕੀ ਮਤੇ ਜਿਹੜੇ ਹੈਗੇ ਆ ਪਾਸ ਕਰ ਲਏ ਗਏ ਨੇ।
ਉਸ ਦੀ ਦੋ ਮੀਟਿੰਗਾਂ ਸੀਗੀਆਂ। ਇੱਕ ਤਾਂ ਸਾਡੀ ਸੀਗੀ ਅੱਜ 3:30 ਵਜੇ, ਅਸੀਂ ਕਿਸੇ ਸਾਡੇ ਇਹ ਪੂਰੇ ਪੂਰੇ 4 ਵਜੇ ਨੈਕਸਟ ਮੀਟਿੰਗ ਹੈ। ਇਸ ਤੋਂ ਬਾਅਦ ਕਾਫੀ ਮੁੱਦੇ ਸੀਗੇ ਉਹਨਾਂ ਦੇ ਵਿੱਚ ਜਿਹੜੇ ਕਿ ਵਿਚਾਰੇ ਜਾਣੇ ਸੀਗੇ ਤੇ ਪਰੰਤੂ ਹਰ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਆਪਣੇ ਸਾਥੀ ਮੈਂਬਰਾਂ ਸਮੇਤ ਜਦੋਂ ਅਸੀਂ ਮੀਟਿੰਗ ਹਾਲ ਕੋਲ ਪਹੁੰਚੇ, ਕੋਈ ਦੂਸਰੀ ਸਾਈਡ ਹੈਗਾ ਸਾਡੇ ਦਫ਼ਤਰ ਤੇ, ਅਸੀਂ ਦੇਖ ਕੇ ਹੈਰਾਨ ਹੋ ਗਏ, ਬੜੀ ਵੱਡੀ ਗਿਣਤੀ ਵਿੱਚ ਉੱਥੇ ਪੁਲਿਸ ਦੇ ਨਾਲ ਸੀ। ਚਲੋ ਅਸੀਂ ਅੰਦਰ ਚਲੇ ਗਏ, ਕੁਝ ਮੇਰੇ ਸਾਥੀਆਂ ਨੂੰ ਬਾਹਰ ਰੋਕ ਲਿਆ, ਕੁਝ ਮੇਰੇ ਸਾਥੀ ਅਸੀਂ ਅੰਦਰ ਚਲੇ ਗਏ ਮੀਟਿੰਗ ਹਾਲ ਦੇ ਵਿੱਚ। ਤਾਂ ਅੰਦਰ ਜਾ ਕੇ ਕਿ ਲੇਡੀ ਸਬ ਇੰਸਪੈਕਟਰ ਹੈ ਸਿਟੀ ਥਾਣੇ ਦੇ ਵਿੱਚ, ਉਹਨਾਂ ਨੇ ਇੱਕ ਲਿਸਟ ਚੱਕੀ ਦੀ ਹੱਥ ਦੇ ਵਿੱਚ ਤੇ ਕਹਿੰਦੇ ਜੀ ਆਪਣਾ ਨਾਂ ਦੱਸੋ। ਅਸੀਂ ਕਿਹਾ ਮੈਡਮ ਵੀ ਕਿਹੜੀ ਗੱਲ ਪਿੱਛੇ ਤੁਸੀਂ ਨਾਂ ਪੁੱਛ ਰਹੇ ਹੋ ਸਾਡਾ, ਕਿਹੜੀ ਤੁਸੀਂ ਗਲਤੀ ਕਰ ਲਈ, ਕਿਹੜਾ ਗੁਨਾਹ ਕਰ ਲਿਆ? ਕਹਿੰਦੇ ਨਹੀਂ, ਆਪਣਾ ਨਾਂ ਦੱਸੋ, ਸਾਨੂੰ ਆਰਡਰ ਹੈਗਾ ਵੀ ਨਾਂ ਪੁੱਛ ਕੇ ਅੰਦਰ ਵੜਨ ਦੇਣਾ ਮੀਟਿੰਗ ਦੇ। ਮੈਂ ਕਿਹਾ ਜੀ ਤੁਹਾਡਾ ਇਹ ਕੋਈ ਅਧਿਕਾਰ ਨਹੀਂ ਹੈ, ਇਹ ਨਗਰ ਕੌਂਸਲ ਦੀ ਮੀਟਿੰਗ ਹੋਣੀ ਹੈ, ਇੱਥੇ ਨਗਰ ਕੌਂਸਲ ਦੇ ਮੈਂਬਰਾਂ ਨੇ ਆਉਣਾ ਤੇ ਮੈਂਬਰ ਆ ਰਹੇ ਹੈ, ਤੁਸੀਂ ਸਾਡੇ ਕੰਮ ਵਿੱਚ ਦਖਲ ਨਾ ਦਿਓ। ਪਰੰਤੂ ਉਹ ਬਿਲਕੁਲ ਨਹੀਂ ਮੰਨੀ, ਉਹਨੇ ਆਰਗੂਮੈਂਟ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਿਹਾ ਵੀ ਤੁਹਾਨੂੰ ਇੱਥੇ ਬੁਲਾਇਆ ਕਿਹਨੇ ਆ, ਕਿਹਦੇ ਹੁਕਮ ਨਾਲ ਤੁਸੀਂ ਮੀਟਿੰਗ 'ਚ ਆਏ ਹੋ? ਕਹਿੰਦੇ ਜੀ ਸਾਡੇ ਅਫਸਰਾਂ ਨੂੰ ਕਰ ਦਿਓ। ਅਸੀਂ ਬਥੇਰਾ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਸਾਡਾ ਕੰਮ ਜਿਹੜਾ ਹੈਗਾ ਕਾਨੂੰਨੀ ਤੌਰ ਦੇ ਉੱਤੇ ਬਿਲਕੁਲ ਸਹੀ ਨਹੀਂ ਹੈ। ਜੇ ਤਾਂ ਕੋਈ ਗੱਲ ਹੈਗੀ ਸਾਨੂੰ ਦੱਸੋ ਵੀ ਗੱਲ ਕਿਆ ਹੈਗੀ ਹੈ।
ਤਾਂ ਮਤਲਬ ਉਹਨਾਂ ਨੇ ਆਪਣੀ ਜਿੱਦ ਤੇ ਬਰਕਰਾਰ ਰਹੇ ਵੀ ਆਪਣੇ ਨਾਂ ਦੱਸੋ, ਨਾਂ ਟਿਕ ਕਰਾਓ ਆਪਣੇ। ਜਿਸ ਤੋਂ ਸਾਨੂੰ ਲੱਗਿਆ ਕਿ ਜਾਣਬੁੱਝ ਕੇ ਜਿਹੜਾ ਹੈਗਾ ਮੀਟਿੰਗ ਨੂੰ ਇਨਫਲੂਐਂਸ ਕਰਨ ਵਾਸਤੇ, ਮੈਂਬਰਾਂ ਦੇ ਦਬਾਅ ਬਣਾਉਣ ਵਾਸਤੇ ਜਿਹੜੀ ਪੁਲਿਸ ਦੀ ਡਿਊਟੀ ਲਗਾਈ ਗਈ ਹੈ, ਕਿਉਂਕਿ ਅੱਜ ਲੰਬਾ ਸਮਾਂ ਮੈਨੂੰ ਹੋ ਗਿਆ ਬਤੌਰ ਪ੍ਰਧਾਨ ਸੇਵਾ ਨਿਭਾਉਂਦੇ ਸ਼ਹਿਰ ਦੀ, ਕਦੀ ਵੀ ਸਾਡੀ ਮੀਟਿੰਗ ਦੇ ਵਿੱਚ ਕਦੀ ਐਸੀ ਕੋਈ ਗੱਲ ਨਹੀਂ ਹੋਈ ਕਿ ਕਦੀ ਕਿਸੇ ਨੇ ਕਿਸੇ ਮੈਂਬਰ ਨੇ ਮੈਂਬਰ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਬੋਲੀ ਹੋਵੇ, ਕਿਸੇ ਨੇ ਕਿਸੇ ਅਫਸਰ ਦੇ ਖਿਲਾਫ ਸ਼ਾਨ ਦੇ ਖਿਲਾਫ ਕੋਈ ਗੱਲ ਬੋਲੀ ਹੋਵੇ। ਸ਼ਹਿਰ ਦੇ ਕੰਮਾਂ ਸੰਬੰਧੀ ਗੱਲਾਂ ਹੁੰਦੀਆਂ ਨੇ, ਬੜੀ ਪੋਜ਼ਿਟਿਵ ਔਰ ਹੈਲਥੀ ਡਿਸਕਸ਼ਨ ਹੁੰਦੀ ਹੈ, ਜਿਹੜੀ ਸਾਡੀ ਮੀਟਿੰਗ ਦੇ ਵਿੱਚ ਅੱਜ ਤੱਕ ਦਾ ਜਿਹੜਾ ਇਤਿਹਾਸ ਰਿਹਾ। ਪਿਛਲੇ ਸਮੇਂ ਦੌਰਾਨ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜੇ ਮੇਰੇ ਪ੍ਰਧਾਨ ਦੇ ਕਮਰਾ ਜੋ ਮੈਨੂੰ ਮਿਲਿਆ ਹੋਇਆ, ਉਹਦੇ 'ਚ ਅਸੀਂ ਪਾਰਟੀਸ਼ਨ ਕਰਕੇ ਜਗ੍ਹਾ ਬਣਾਈ ਸੀ ਕਿ ਤਾਂ ਕਿ ਜਦੋਂ ਕੋਈ ਸਾਡੇ ਮੈਂਬਰ ਬੈਠ ਕੇ ਉਹਨਾਂ ਨੇ ਸਲਾਹ ਮਸ਼ਵਰਾ ਕਰਨਾ ਹੁੰਦਾ, ਈਵਨ ਤੱਕ ਦਫ਼ਤਰ ਹੈ ਸਾਡੇ ਬੁਲਾਈ ਵੀ ਬੈਠਦੇ ਸੀ ਉੱਥੇ ਅੰਦਰ, ਤੇ ਨਾਲ ਸਾਡੇ ਕਾਰਜਸਾਰ ਅਫਸਰ ਦਾ ਵੀ ਜੇ ਕੋਈ ਮਿਲਣ ਵਾਲੇ ਬੰਦੇ ਆ ਜਾਂਦੇ, ਬੰਦਾ ਬਿਜ਼ੀ ਹੁੰਦਾ, ਅੰਦਰ ਬਹਿ ਕੇ ਵੇਟਿੰਗ ਰੂਮ ਬਣਾਇਆ ਸੀ ਅਸੀਂ। ਤਾਂ ਉਹਨਾਂ ਨੇ ਜਿਹੜੇ ਵਾਈਸ ਪ੍ਰਧਾਨ ਉਸ ਟਾਈਮ ਦੇ ਸੀਗੇ ਰਜੇਸ਼ ਕੁਮਾਰ, ਉਹਨਾਂ ਨੇ ਉਹਦੇ ਅੰਦਰ ਆਪਣਾ ਸਮਾਨ ਰੱਖ ਕੇ ਉਹਨਾਂ ਨੇ ਆਪਣਾ ਤਾਲਾ ਮਾਰ ਕੇ ਉਹਨੂੰ ਕਬਜ਼ਾ ਕਰ ਲਿਆ। ਅਸੀਂ ਉਹਦੇ ਰੋਸ ਵਜੋਂ ਅੱਜ ਲਗਭਗ 1.5 ਸਾਲ ਹੋ ਗਿਆ, ਅਸੀਂ ਹਾਊਸ ਦੀ ਹਰ ਮੀਟਿੰਗ ਦੇ ਵਿੱਚ ਥੱਲੇ ਬੈਠਦੇ ਹਾਂ। ਮੈਂ ਵੀ ਔਰ ਮੇਰੇ ਜਿੰਨੇ ਮੈਂਬਰ ਜਿਹੜੇ ਹੈਗੇ ਆ, ਜਿਹੜੇ ਸਮਝਦੇ ਆ ਕਿ ਇਹ ਗੱਲ ਗਲਤ ਹੋਈ ਆ, ਉਹਦੇ ਵਿੱਚ ਜਿਹੜੇ ਇਕੱਲਾ ਕਾਂਗਰਸ ਦੇ ਨਹੀਂ ਬਾਕੀ ਮੈਂਬਰ ਵੀ ਹੈਗੇ ਆ, ਉਹ ਵੀ ਜ਼ਮੀਨ ਤੇ ਬੈਠਦੇ ਆ, ਮੀਟਿੰਗਾਂ ਅਟੈਂਡ ਕਰ। ਤੁਸੀਂ ਸਾਰਿਆਂ ਨੇ ਦੇਖਿਆ ਲੰਬੇ ਸਮੇਂ ਤੋਂ ਇਹ ਚੱਲ ਰਿਹਾ, ਕਦੀ ਕਿਸੇ ਨੇ ਇਹ ਨਹੀਂ ਦੇਖਿਆ ਵੀ ਇਹ ਚੀਜ਼ ਅੱਛੀ ਨਹੀਂ ਹੈਗੀ ਆ, ਇਹਨਾਂ ਨਾਲ ਗੱਲ ਕੀਤੀ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ। ਅਸੀਂ ਵੀ ਗਾਂਧੀਵਾਦੀ ਤਰੀਕੇ ਨਾਲ ਆਪਣਾ ਪ੍ਰੋਟੈਸਟ ਹੁਣ ਤੱਕ ਜਾਰੀ ਰੱਖਿਆ। ਪਰ ਅੱਜ ਅਸੀਂ ਦੇਖ ਰਹੇ ਹਾਂ ਨਵੀਂ ਚੀਜ਼ ਜਿਹੜੀ ਹੈਗੀ ਪੈਦਾ ਹੋਈ ਵੀ ਮੈਂਬਰਾਂ ਨੇ ਮੀਟਿੰਗ ਕਰਨੀ ਹੈਗੀ ਹੈ, ਮਤੇ ਬਣਾਏ ਹੈਗੇ, ਮੇਰੇ ਸਾਈਨ ਹੋਏ ਆ ਉਹਦੇ ਤੇ, ਉਹ ਮੀਟਿੰਗ ਦੇ ਵਿੱਚ ਰੱਖੇ ਗਏ ਹੈ। ਅੱਜ ਮੀਟਿੰਗ ਦੇ ਉਹਨਾਂ ਦੇ ਵਿਚਾਰ ਹੋਣਾ ਸੀਗਾ ਸਾਰੇ ਮੈਂਬਰਾਂ ਵੱਲੋਂ ਤੇ ਫੈਸਲੇ ਲਏ ਜਾਣੇ ਸੀਗੇ ਵੀ ਉਹ 'ਚ ਪੁਲਿਸ ਦੀ ਕੀ ਲੋੜ ਪੈਗੀ ਦੱਸੋ।
ਕੀ ਸਮਝਦੇ ਹੋ ਅੱਜ ਪਹਿਲੀ ਵਾਰ ਇਦਾਂ ਹੋਇਆ, ਕਿਉਂ ਹੋਇਆ?
ਬਖੇੜਾ ਜੀ, ਜਿਹੜਾ ਆਪਾਂ ਦੇਖਦੇ ਜਦੋਂ ਇਲੈਕਸ਼ਨ ਆਉਂਦੀਆਂ ਨਾ ਕੋਈ ਨਗਰ ਕੌਂਸਲ ਦੀਆਂ, ਉਦੋਂ ਪੁਲਿਸ ਜ਼ਰੂਰ ਆ ਜਾਂਦੀ ਹੈ, ਕਿਉਂਕਿ ਜਦੋਂ ਦੋ ਗਰੁੱਪ ਹੁੰਦੇ ਆ, ਸਮਰਥਕ ਉਧਰੋਂ ਵੀ ਆ ਗਏ, ਉਧਰੋਂ ਵੀ ਆ ਗਏ, ਕਿਸੇ ਨੇ ਹਾਰਨਾ ਕਿਸੇ ਨੇ ਜਿੱਤਣਾ, ਵੀ ਕੱਲ੍ਹ ਕੋਈ ਲਾਅ ਆਰਡਰ ਦੀ ਪਰੇਸ਼ਾਨੀ ਨਾ ਹੋਵੇ, ਉੱਥੋਂ ਤੱਕ ਤਾਂ ਜਦੋਂ ਆਪਾਂ ਨੂੰ ਗੱਲ ਸਮਝ ਆਉਂਦੀ ਹੈ। ਵੈਸੇ ਰਾਜਪੁਰੇ 'ਚ ਇਹੋ ਜਿਹੀ ਕਦੀ ਗੱਲ ਹੋਈ ਨਹੀਂ, ਤੁਸੀਂ ਵੀ ਇੱਥੇ ਲੰਬੇ ਟਾਈਮ ਤੋਂ ਵਸਨੀਕ ਹੋ, ਸਾਰੇ ਪੱਤਰਕਾਰ ਵਿੱਚੋਂ ਸਾਡੇ ਇੱਥੇ ਬੈਠੇ ਆ, ਕਦੀ ਇਹੋ ਜਿਹੀ ਗੱਲ ਹੋਈ ਨਹੀਂ, ਭਾਈਚਾਰਾ ਕਾਇਮ ਹੈ ਰਾਜਪੁਰੇ, ਠੀਕ ਹੈ। ਹਰ ਸੋਚ ਪਾਰਟੀ ਦੀ ਆਪਣੀ ਸੋਚ ਹੈਗੀ, ਆਪਣੇ ਆਪਣੇ ਤਰੀਕੇ ਨਾਲ ਲੋਕ ਕੰਮ ਕਰਦੇ ਆ। ਤੇ ਇਹ ਜਿਹੜਾ ਕੁਝ ਅੱਜ ਹੋਇਆ ਬੜੀ ਇਹ ਮੰਦਭਾਗੀ ਘਟਨਾ ਮੈਂ ਕਹਿੰਦਾ।
ਕਿਤੇ ਕੋਈ ਇਹੋ ਜਿਹਾ ਮੁੱਦਾ ਤਾਂ ਨਹੀਂ ਸੀ ਜਿਹੜਾ ਪਾਸ ਹੋ ਕਰਵਾਉਣਾ ਚਾਹੁੰਦੇ ਹੋ, ਲੱਗਦਾ ਹੋਵੇ ਕਿ ਉਹ ਪਾਸ ਨਹੀਂ ਹੋਣਾ ਚਾਹੀਦਾ ਸੀਗਾ ਜਾਂ ਉਹ ਜਿੱਦਾਂ
ਸਾਡਾ ਦੇਖੋ ਇਹਦੇ 'ਚ ਇੱਕ ਮੁੱਦਾ ਸੀਗਾ ਜਿੱਥੇ ਤੱਕ ਮੈਂ ਸਮਝਦਾ ਜਿਹਦੇ ਤੇ ਕੰਟਰੋਵਰਸੀ ਸੀਗੀ। ਦੋ ਮੁੱਦੇ, ਇੱਕ ਤਾਂ ਮੁੱਦਾ ਇਹ ਸੀਗਾ ਕਿ ਸਾਨੂੰ ਦਫ਼ਤਰੋਂ ਦੱਸਿਆ ਕਿ 5 ਕਰੋੜ ਰੁਪਇਆ ਗ੍ਰਾਂਟ ਜਿਹੜੀ ਹੈਗੀ ਪ੍ਰਾਪਤ ਹੋਣੀ ਸ਼ਹਿਰ ਨੂੰ। ਜਿਵੇਂ ਆਪਾਂ ਦੇਖਦੇ ਹਾਂ ਇਲੈਕਸ਼ਨ ਦੇ ਸਮੇਂ ਸਰਕਾਰਾਂ ਦਿੰਦੀਆਂ ਗ੍ਰਾਂਟਾਂ ਜੋ ਐਮਐਲਏ ਥਰੂ ਆਉਂਦੀਆਂ, ਤਾਂ ਇਹ ਚਾਹੁੰਦੇ ਹੈਗੇ ਵੀ ਉਹ ਪੈਸੇ ਨਾਲ ਅਸੀਂ ਇੱਥੇ ਮਾਰਕੀਟਾਂ ਡਿਵੈਲਪ ਕਰੀਏ। 4 ਮਾਰਕੀਟਾਂ ਦਾ ਇਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਪਹਿਲਾਂ, ਤੇ ਸਾਡੇ ਜਿਹੜੇ ਹੁਣ 19 ਮੈਂਬਰ ਹੈਗੇ ਆ, ਉਹਨਾਂ ਨੇ ਇੱਕ ਲੈਟਰ ਲਿਖੀ ਉੱਚ ਅਧਿਕਾਰੀਆਂ ਨੂੰ ਮੈਂ ਤੁਹਾਨੂੰ ਲੈਟਰ ਵੀ ਦਿਖਾ ਸਕਦਾ। 18 ਮੈਂਬਰ ਲਿਖੇ, 19ਵਾਂ ਮੈਂ ਜਿਹੜਾ ਮੈਂ ਸਹਿਮਤ ਸੀ ਉਹਨਾਂ ਦੇ ਨਾਲ। ਮਤਲਬ ਉਹਨਾਂ ਨੇ ਲਿਖਿਆ ਸੀਗਾ ਵੀ ਸ਼ਹਿਰ ਦੇ ਲੋਕਾਂ ਨੂੰ ਜਿਹੜੇ ਜਿਵੇਂ ਨੀਲਪੁਰ ਦਾ ਏਰੀਆ ਹੈਗਾ ਸਾਰਾ, ਤੁਸੀਂ ਦੇਖਦੇ ਹੋ ਪਿੱਛੇ ਦਾ ਏਰੀਆ ਸਾਰਾ, ਜੇ ਨਗਰ ਕੌਂਸਲ 2019 ਚ ਆਇਆ ਸੀਗਾ, ਉਸ ਏਰੀਆ ਦੇ ਵਿੱਚ ਲੋਕਾਂ ਦੇ ਘਰਾਂ 'ਚ ਕੀੜੇ ਚੱਲਦੇ ਆ, ਸੀਵਰੇਜ ਨਹੀਂ ਹੈ ਉੱਥੇ, ਵਾਟਰ ਸਪਲਾਈ ਚੱਜ ਨਾਲ ਪਾਣੀ ਨਹੀਂ ਮਿਲ ਰਿਹਾ ਉੱਥੇ, ਸੜਕਾਂ ਨਹੀਂ ਹੈ, ਕੁਛ ਨਹੀਂ ਹੈਗਾ। ਉਹ ਮੈਂਬਰਾਂ ਨੇ ਉਹਨਾਂ ਲੋਕਾਂ ਦੀ ਪ੍ਰਤੀ ਹਾਂ ਦਾ ਨਾਰਾ ਮਾਰਿਆ 19 ਮੈਂਬਰਾਂ ਨੇ ਕਿ ਇਹ ਜਿਹੜਾ ਪੈਸਾ ਆਉਣਾ ਹੈ ਕਮੇਟੀ 'ਚ, ਇਹ ਉਹਨਾਂ ਦੇ ਨੂੰ ਸੀਵਰੇਜ, ਵਾਟਰ ਸਪਲਾਈ, ਸੜਕਾਂ ਅਤੇ ਸਟਰੀਟ ਲਾਈਟ ਦੀ ਸੁਵਿਧਾ ਦੇਣ ਵਾਸਤੇ ਖਰਚ ਕੀਤਾ ਜਾਵੇ, ਕਿ ਨਾ ਕਿ ਮਾਰਕੀਟਾਂ ਬਣਾਉਣ ਤੇ, ਮਾਰਕੀਟਾਂ ਦਾ ਕੰਮ ਹਾਲੇ ਪੈਂਡਿੰਗ ਕਰ ਦਿੱਤਾ ਜਾਵੇ। ਇਹ ਮੁੱਦਾ ਜ਼ਰੂਰ ਸੀ। ਇੱਕ ਮੁੱਦਾ ਇਹ ਸੀਗਾ। ਇੱਕ ਮੁੱਦਾ ਇਹ ਸੀਗਾ ਕਿ ਇਸਲਾਮਪੁਰ ਦੇ ਵਿੱਚ ਤੇ ਇਹਨਾਂ ਨੇ ਇੱਕ ਪ੍ਰਪੋਜ਼ਲ ਲਿਆਂਦੀ ਪਿੱਛੇ ਆਪਣਾ ਰੂਲਿੰਗ ਪਾਰਟੀ ਵੱਲੋਂ ਕਿ ਉੱਥੇ ਫਲੈਟ ਬਣਾ ਕੇ ਜਿਹੜੇ ਹੈਗੇ ਆ ਆਮ ਲੋਕਾਂ ਨੂੰ ਵੇਚੇ ਜਾਣੇ। ਤਾਂ ਉਹ ਜਿਹੜੀ ਜਗ੍ਹਾ ਤੇ ਬਣਾਣੇ ਸੀਗੇ ਉਹਦਾ ਜ਼ਿਕਰ ਨਹੀਂ ਸੀਗਾ ਜਦੋਂ ਮਤਾ ਪਾਸ ਕਰਿਆ ਕਮੇਟੀ ਨੇ। ਹੁਣ ਜਦੋਂ ਇਹਨਾਂ ਨੇ ਨਵੀਂ ਪ੍ਰਪੋਜ਼ਲ ਬਣਾਈ ਹੈ, ਉਹਦੇ ਵਿੱਚ ਇੱਕ ਐਸੀ ਜਗ੍ਹਾ ਨੂੰ ਚੂਜ਼ ਕਰ ਲਿਆ ਇਹਨਾਂ ਨੇ ਜਿਹੜੀ ਜਗ੍ਹਾ ਪਿਛਲੀ ਸਰਕਾਰ ਦੇ ਸਮੇਂ ਹਾਊਸ ਵੱਲੋਂ ਬਤੌਰ ਪਾਰਕ ਡਿਵੈਲਪ ਕਰਨ ਦੀ ਜਿਹੜੀ ਹੈਗੀ ਫੈਸਲਾ ਪਹਿਲਾਂ ਆਲਰੇਡੀ ਲਿਆ ਹੋਇਆ। ਉਹ ਦੁਬਾਰਾ ਹੁਣ ਇਸ ਵਾਰ ਉਸ ਪਾਰਕ ਦੇ ਜਿਹੜੀ ਪਾਰਕ ਵਾਸਤੇ ਜਗ੍ਹਾ ਮਨਜ਼ੂਰ ਹੋਈ ਹੈ, ਉਸੇ ਦੇ ਵਿੱਚ ਜਿਹੜਾ ਹੈ ਦੁਬਾਰਾ ਇਹ ਚਾਹੁੰਦੇ ਹਾਂ ਵੀ ਉੱਥੇ ਮਲਟੀ ਸਟੋਰੀ ਬਿਲਡਿੰਗ ਬਣਾ ਕੇ ਜਿਹੜੇ ਵੇਚੇ ਜਾਣ। ਇਹ ਦੋ ਮੁੱਦੇ ਸੀਗੇ ਜਿਹਦੇ ਤੇ ਮਤਲਬ ਦੋ ਰਾਏ ਸੀਗੇ ਅਲੱਗ-ਅਲੱਗ। ਬਾਕੀ ਅਜਿਹਾ ਕੋਈ ਖਾਸ ਮੁੱਦਾ ਨਹੀਂ ਸੀਗਾ ਜਿਹਦੇ ਮੈਂ ਸਮਝਦਾ। ਦੇਖੋ, ਇਸ ਤੇ ਡਿਸਕਸ਼ਨ ਹੁੰਦੀ, ਜੋ ਬਹੁਸਹਿਮਤੀ ਨਾਲ ਫੈਸਲਾ ਹੋ ਜਾਂਦਾ ਤਾਂ ਉਹ ਫੈਸਲਾ ਜਿਹੜਾ ਮੰਨਿਆ ਜਾਣਾ ਸੀਗਾ।
ਪ੍ਰਧਾਨ ਸਾਹਿਬ, ਟੋਟਲ ਕਿੰਨੇ ਐਮਸੀ ਨੇ ਸ਼ਹਿਰ ਦੇ ਜੀ?
ਸ਼ਹਿਰ ਦੇ 31 ਐਮਸੀ ਹੈ।
ਤੇ ਤੁਹਾਡੇ ਨਾਲ ਕਿੰਨੇ ਮਤਲਬ ਇਨਕਲੂਡ ਕਾਂਗਰਸ ਜਾਂ ਜਿਹੜੇ ਮਤਲਬ ਤੁਹਾਡੇ ਨਾਲ?
ਦੇਖੋ, ਮੈਂ ਆਪਣੇ ਨਾਲ ਦੀ ਗੱਲ ਨਹੀਂ ਕਰਦਾ, ਜਿਹੜੇ ਸਾਡੀ ਸੋਚ ਨਾਲ ਸਹਿਮਤ ਨੇ।
ਤੁਹਾਡੀ ਸੋਚ ਨਾਲ।
ਜਿਹੜੀ ਸਾਡੀ ਸੋਚ ਜਿਹੜੀ ਲੋਕਾਂ ਦੇ ਪ੍ਰਤੀ ਹੈਗੀ ਹੈ, ਜਿਹੜੇ ਉਹਨਾਂ ਨਾਲ ਸਹਿਮਤ ਨੇ, ਉਹ ਤੁਹਾਨੂੰ ਮੈਂ ਦੱਸ ਰਿਹਾ ਵੀ 19 ਮੈਂਬਰਾਂ ਨੇ ਸਾਈਨ ਕੀਤੇ ਵੀ ਮਾਰਕੀਟਾਂ ਬਣਾਉਣ ਨੂੰ ਜਿਹੜਾ ਹੈਗਾ ਉਹ ਕੰਮ ਨੂੰ ਹਾਲੇ ਪਿੱਛੇ ਰੱਖਿਆ ਜਾਵੇ।
ਕਹਿੰਦੇ ਮੀਟਿੰਗ ਦੇ ਵਿੱਚ ਤੁਹਾਡੇ ਤੁਹਾਡੀ ਸੋਚ ਨਾਲ ਕਿੰਨੇ ਮੈਂਬਰ ਨੇ?
ਕਿੰਨੇ ਮੈਂਬਰ ਜਿਹੜੇ ਤੁਹਾਡੇ ਬਾਈਕਾਟ ਕਰਕੇ ਆਏ?
ਦੇਖੋ, ਮੇਰੇ ਖਿਆਲ ਨਾਲ ਜੇ 18 19 ਬੰਦੇ ਤਾਂ ਉਹ ਨਹੀਂ ਗਏ ਮੀਟਿੰਗ ਦੇ ਵਿੱਚ, ਜਿੱਥੇ ਹੁਣ ਬੈਠੇ ਹੋ, ਬੈਠੇ ਦਫ਼ਤਰ 'ਚ ਬੈਠੇ ਸੀ ਹਾਲੇ ਕੋਈ ਦੇਰ ਪਹਿਲਾਂ, ਪਤਾ ਨਹੀਂ ਕੀ ਕਰ ਰਹੇ ਆ, ਮਤਲਬ ਨਹੀਂ ਪਤਾ।
ਕੀ ਲੱਗਿਆ ਤੁਹਾਨੂੰ ਅਨਆਫੀਸ਼ੀਅਲ ਤੌਰ ਤੇ ਉਹ ਮਤਲਬ ਅੰਦਰ ਕਿੰਨੇ ਬੰਦੇ ਐਮਸੀ ਹੋ ਸਕਦੇ ਆ?
ਦੇਖੋ, 10, 12, 13 ਹੋ ਸਕਦੇ ਅੰਦਰ।
ਅੱਛਾ ਜੀ।
ਬਾਕੀ ਤਾਂ ਬਾਕੀ ਤਾਂ ਦੇਖੋ ਸਾਰੇ ਦੇਖੋ, ਇਨਸਲਟ ਇੱਕ ਤੇ ਨਹੀਂ ਹੁੰਦੀ।
ਮਤਲਬ ਬਹੁਮਤ ਫਿਰ ਵੀ ਤੁਹਾਡੇ ਇਹ
ਜੇ ਪ੍ਰਧਾਨ ਦੇ ਨਾਲ 8 ਐਮਸੀ ਖੜੇ ਸੀਗੇ, ਜੇ ਉਹਨਾਂ ਦੇ ਨਾਲ ਪੁਲਿਸ ਵੱਲੋਂ ਐਸੀ ਸਵਾਲਬਾਜ਼ੀ ਕੀਤੀ ਗਈ ਬੇਤੁਕੀ ਜੀ, ਬੇਲੋੜੀ ਜੀ, ਤਾਂ ਉਹਦੇ ਨਾਲ ਬਾਕੀ ਮੈਂਬਰਾਂ ਨੂੰ ਤਾਂ ਇਸ ਗੱਲ ਦਾ ਇਫੈਕਟ ਪਿਆ ਨਾ ਵੀ ਗਲਤ ਗੱਲ ਆ। ਜਦੋਂ ਸਾਡੇ ਕਿਸੇ ਕਿਸੇ ਹਾਊਸ ਦੇ ਵਿੱਚ ਕਦੀ ਸਾਡੇ ਕੋਈ ਐਸੀ ਦੋ ਰਾਏ ਬਣੀ ਹੋਣੀ ਕਿਸੇ ਗੱਲ ਦੇ ਉੱਤੇ।
ਨਹੀਂ, ਕੀ ਕੀ ਪ੍ਰਧਾਨ ਸਾਹਿਬ, ਜੇ ਪ੍ਰਧਾਨ ਸਾਹਿਬ ਦੀ ਐਬਸੈਂਟ ਦੇ ਵਿੱਚ ਹੁਣ ਵਾਈਸ ਪ੍ਰਧਾਨ ਹੈ ਨਹੀਂਗਾ, ਉਹ ਮੀਟਿੰਗ ਕਰ ਸਕਦੇ ਜੀ? ਕੋਈ ਹੈ ਅਥਾਰਟੀ ਨੂੰ ਕੋਈ?
ਦੇਖੋ, ਜਿੰਨੀ ਕੁ ਜਾਣਕਾਰੀ ਹੈਗੀ ਮੈਨੂੰ, ਉਹਦੇ ਮੁਤਾਬਿਕ ਤਾਂ ਮੀਟਿੰਗ ਨਹੀਂ ਹੋ ਸਕਦੀ।
ਪ੍ਰਧਾਨ ਨਾਮ
ਬਾਕੀ ਜੇ ਕੁਝ ਉਹ ਕਰਨਗੇ ਉਹ।
ਜਿਹੜੀ ਤੁਸੀਂ ਪ੍ਰਧਾਨ ਸਾਹਿਬ ਪੁਲਿਸ ਦੀ ਗੱਲ ਕੀਤੀ ਹੈ, ਇਹ ਤੁਹਾਡੇ ਹਿਸਾਬ ਨਾਲ ਪੁਲਿਸ ਕਿਹਨੇ ਬੁਲਾਈ ਹੋ ਸਕਦੀ ਹੈ ਨਗਰ ਕੌਂਸਲ ਕਿਸੇ ਅਧਿਕਾਰੀ
ਦੇਖੋ, ਕਾਰਜ ਸਾਧਕ ਅਫਸਰ ਮੇਰੇ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦਾ ਮੈਂ ਪੁਲਿਸ ਬਿਲਕੁਲ ਨਹੀਂ ਬੁਲਾਈ, ਨਾ ਮੈਂ ਕੋਈ ਲੈਟਰ ਕੱਢੀ ਹੈ। ਅਸੂਲ ਨਾਲ ਜਦੋਂ ਅਸੀਂ ਕਦੀ ਪੁਲਿਸ ਲੋੜ ਪੈਂਦੀ ਹੈ ਨਾ ਨਗਰ ਕੌਂਸਲ ਨੂੰ, ਕਦੀ ਅਸੀਂ ਇਨਕਰੋਚਮੈਂਟ ਜਾਣਾ ਹੁੰਦਾ ਜਾਂ ਸਾਡੇ ਕੋਲ ਹੋਰ ਵੱਡਾ ਪ੍ਰੋਟੈਕਟ ਹੋ ਜਾਏ, ਕੁਝ ਹੋ ਜਾਏ, ਅਸੀਂ ਲਿਖ ਕੇ ਬੁਲਾਣੇ ਵੀ ਇੱਥੇ ਕੋਈ ਸਾਨੂੰ ਲੋੜ ਹੈਗੀ, ਤਾਂ ਪੁਲਿਸ ਆਉਂਦੀ ਹੈ।
ਤੇ ਅੱਜ ਦੀ ਫਿਰ ਪੁਲਿਸ ਜਿਹੜੀ ਹੈਗੀ ਹੈ ਬਿਨਾਂ ਤੋਂ ਆਈ?
ਜਿਹੜੀ ਮੇਰੀ ਈਓ ਸਾਹਿਬ ਨਾਲ ਗੱਲ ਹੋਈ ਹੈ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਦਫ਼ਤਰ 'ਚ ਹੀ ਬੇਇੱਜ਼ਤੀ ਹੋ ਰਹੀ ਆ, ਤਾਂ ਉਹਨਾਂ ਨੇ ਕਿਹਾ ਜੀ ਮੈਂ ਬਿਲਕੁਲ ਪੁਲਿਸ ਨਹੀਂ ਬੁਲਾਈ, ਮੈਂ ਕੋਈ ਲੈਟਰ ਨਹੀਂ ਲਿਖਿਆ। ਹੁਣ ਦੁਬਾਰਾ ਕੋਈ ਲੈਟਰ ਬਾਅਦ 'ਚ ਲਿਖ ਦੇਣ ਤਾਂ ਮੈਂ ਕਹਿ ਨਹੀਂ ਸਕਦਾ। ਪਹਿਲਾਂ ਇੰਨੀ ਗੱਲ ਮੇਰੇ ਨਾਲ ਹੋਈ ਆ।
ਪ੍ਰਧਾਨ ਜੀ, ਜਿਸ ਤਰ੍ਹਾਂ ਨਗਰ ਕੌਂਸਲ ਦੇ ਜਿਹੜੇ ਹੈਗੀ ਆ ਉਹਦਾ ਜਿਹੜਾ ਪ੍ਰਧਾਨ ਦਾ ਮੰਨਿਆ ਜਾਂਦਾ, ਤਾਂ ਪ੍ਰਧਾਨ ਦਾ ਨਾਮ ਪੁੱਛਿਆ ਜਾਂਦਾ, ਹੋਰ ਐਮਸੀ ਦਾ ਨਾਮ ਪੁੱਛਿਆ ਜਾਂਦਾ, ਕਿ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਤੁਸੀਂ ਇੱਥੇ ਆ ਕੇ ਇਸ ਤਰ੍ਹਾਂ ਕਿਉਂ ਗੱਲਬਾਤ ਕਰ ਰਹੇ ਹੋ?
ਮੈਂ ਤੁਹਾਨੂੰ ਦੱਸਦਾ ਰਿਹਾ, ਜਦੋਂ ਮੈਨੂੰ ਪੁੱਛ ਰਹੇ ਵੀ ਤੁਸੀਂ ਕੌਣ ਹੋ, ਨਾਗੀ ਜੀ ਨੂੰ ਪੁੱਛਣਾ ਵੀ ਤੁਸੀਂ ਕੌਣ ਹੋ, ਜਨਨ ਗੁਪਤਾ ਜੀ ਪੱਤਰਕਾਰ ਭਾਈਚਾਰੇ ਚ ਹੈਗੇ ਆ, ਇਹਨਾਂ ਨੂੰ ਪੁੱਛ ਰਹੇ ਵੀ ਤੁਸੀਂ ਕੌਣ ਹੋ। ਆਪਾਂ ਆਪ ਹਿਸਾਬ ਲਾ ਸਕਦੇ ਤੇ ਇਹਨਾਂ ਤੇ ਕੀ ਮਨਸ਼ਾ ਸੀ।
ਹੁਣ ਤੁਹਾਡਾ ਨੈਕਸਟ ਕੀ ਸਟੈਪ ਹੋ ਸਕਦਾ ਜੀ? ਇਸ ਅੱਗੇ ਕੀ ਸਟੈਪ?
ਅਸੀਂ ਤਾਂ ਕਾਨੂੰਨ ਦੇ ਵਿੱਚ ਰਹਿਣ ਵਾਲੇ ਹੈਗੇ ਜੀ, ਠੀਕ ਹੈ ਜੀ। ਅਸੀਂ ਅੱਜ ਆਪਣਾ ਰੋਸ ਜ਼ਾਹਿਰ ਕੀਤਾ, ਠੀਕ ਹੈ ਜੀ। ਮੀਟਿੰਗ ਅਸੀਂ ਪੋਸਟਪੋਨ ਕਰਤੀ, ਈਓ ਨੂੰ ਇਤਲਾਹ ਕਰਤੀ ਕਿ ਅੱਜ ਮੀਟਿੰਗ ਨਹੀਂ ਹੋਣੀ। ਹੁਣ ਬਾਕੀ ਦੇਖਦੇ ਹਾਂ, ਆਪਾਂ ਨੂੰ ਪਤਾ ਲੱਗੂ ਵੀ ਉਹ ਉਹਨਾਂ ਨੇ ਕੀ ਕੀ ਕੁਝ ਕੀਤਾ ਉੱਥੇ।
ਜੇਕਰ ਫੇਰ ਵੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਕੋਈ ਮਤਾ ਪਾਸ ਹੋ ਜਾਂਦਾ ਹੈ, ਤਾਂ ਫਿਰ ਕੀ ਕਰੋ?
ਤੁਸੀਂ ਅਦਾਲਤ ਦਾ ਰੁਖ ਕਰੋਗੇ ਜੀ?
ਦੇਖੋ, ਨੈਚੁਰਲ ਸਾਡੇ ਕੋਲ ਹੋਰ ਚਾਰਾ ਹੀ ਕੋਈ ਨਹੀਂ। ਅਸੀਂ ਆਪਣੇ ਐਡਵੋਕੇਟਸ ਨਾਲ ਗੱਲ ਕਰਕੇ ਜਿਹੜਾ ਵੀ ਸ਼ਹਿਰ ਦੇ ਹਿੱਤ ਵਿੱਚ ਫਾਇਦਾ ਹੋਵੇ, ਉਹ ਲਾਂਗੇ ਸਾਰੇ।
ਜੇਕਰ ਗੱਲ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਅਵਤਾਰ ਚੰਦ ਦੀ ਕਰੀਏ ਤਾਂ ਉਹਨਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਉਹ ਮੀਡੀਆ ਦੇ ਵਿੱਚ ਕੋਈ ਵੀ ਬਿਆਨ ਜਿਹੜਾ ਹੈ ਨਹੀਂ ਦੇਣਾ ਚਾਹੁੰਦੇ, ਪਰ ਬਿਨਾਂ ਕੈਮਰੇ ਤੋਂ ਉਹਨਾਂ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਗਰ ਕੌਂਸਲ ਦੇ ਜਿਹੜੇ ਰੂਲ ਮੁਤਾਬਿਕ ਉਹ ਮੀਟਿੰਗ ਕਰ ਸਕਦੇ ਨੇ, ਜੋ ਐਮਸੀ ਨੇ ਉਹ ਜਿਹੜੇ ਹੈਗੇ ਆ ਉਹ ਮੀਟਿੰਗ ਕਰ ਸਕਦੇ ਨੇ, ਪਰ ਕਾਨੂੰਨੀ ਮਾਹਰ ਜਿਹੜੇ ਕਹਿੰਦੇ ਨੇ ਉਹ ਮੀਟਿੰਗ ਨਹੀਂ ਕਰ ਸਕਦੇ। ਪਰ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਜਿਹੜੇ ਨੇ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਮੀਟਿੰਗ ਜਿਹੜੀ ਆ ਹੋਈ ਹੈ ਤੇ ਜਿਹਦੇ ਵਿੱਚ ਚੇਅਰਮੈਨ ਜਿਹੜੇ ਨੇ ਅਲਕਾ ਡੈਰਾ ਨੂੰ ਚੁਣਿਆ ਗਿਆ, ਤਾਂ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਜਿਹੜੇ ਮਤੇ ਪਾਸ ਹੋਏ ਨੇ। ਤੇ ਦੂਜੀ ਤਰਫ ਜੇਕਰ ਗੱਲ ਕੀਤੀ ਜਾਵੇ, ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਪੁਲਿਸ ਦਾ ਕੀ ਕੰਮ ਹੈ, ਰਾਜਪੁਰਾ ਪੁਲਿਸ ਜਿਹੜੀ ਹੈ ਉੱਥੇ ਲਗਾਈ ਗਈ ਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਨਾ ਤਾਂ ਅਸੀਂ ਰਾਜਪੁਰਾ ਪੁਲਿਸ ਨੂੰ ਜਿਹੜੀ ਹੈਗੀ ਹੈ ਉਸ ਵਾਰੀ ਕੋਈ ਚਿੱਠੀ ਲਿਖੀ ਹੈ, ਨਾ ਹੀ ਸਾਡੇ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ। ਤੇ ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਵਿਧਾਇਕ ਜਿਹੜੇ ਨੇ ਉੱਥੇ ਪਹੁੰਚੇ ਸਨ, ਉਹਨਾਂ ਦੀ ਜਿਹੜੀ ਹੈ ਸਿਕਿਉਰਿਟੀ ਜ਼ਰੂਰ ਉਹਨਾਂ ਦੇ ਨਾਲ ਸੀ, ਪਰ ਅੱਜ ਉਹਨਾਂ ਦੇ ਵੱਲੋਂ ਕੋਈ ਵੀ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਨਗਰ ਕੌਂਸਲ ਦੇ ਪ੍ਰਧਾਨ ਇਲਜ਼ਾਮ ਲਾ ਰਹੇ ਨੇ ਵੀ ਉੱਥੇ ਜਿਹੜੀ ਹੈਗੀ ਪੁਲਿਸ ਬੁਲਾਈ ਗਈ ਸੀ, ਪਰ ਉਹ ਕਿਸੇ ਤਰ੍ਹਾਂ ਦੀ ਪੁਲਿਸ ਜਿਹੜੀ ਹੈਗੀ ਹੈ ਨਗਰ ਕੌਂਸਲ ਦੇ ਵੱਲੋਂ ਨਹੀਂ ਜਿਹੜੀ ਉੱਥੇ ਬੁਲਾਈ ਗਈ। ਜੇ ਹੁਣ ਦੇਖਣਾ ਹੋਵੇਗਾ ਜਿਹੜੇ ਮਤੇ ਪਾਸ ਕੀਤੇ ਗਏ ਨੇ ਕਿ ਜਿਹੜੇ ਮੌਜੂਦਾ ਪ੍ਰਧਾਨ ਜਾਂ ਫਿਰ ਕੌਂਸਲਰ ਨੇ ਜਿਨ੍ਹਾਂ ਦੇ ਕੋਲ ਮੈਜੋਰਟੀ ਹੈ, ਕਿ ਉਹ ਕਾਨੂੰਨ ਦਾ ਰੁਖ ਕਰਦੇ ਨੇ, ਕਾਨੂੰਨ ਤੇ ਜਿਹੜੇ ਅੱਜ ਮਤਾ ਪਾਸ ਹੋਇਆ ਕਿ ਉਹਨਾਂ ਨੂੰ ਪ੍ਰਵਾਨਗੀ ਜਿਹੜੀ ਹੈ ਮਿਲਦੀ ਹੈ, ਉਹ ਫਿਲਹਾਲ ਸਮਾਂ ਦੱਸੇਗਾ।